ਮੈਂ ਵੈਲਨੈਸ ਕੋਚ Suresh Kumar Sharma. ਅੱਜ ਦਾ ਵਿਸ਼ਾ ਹੈ ਛੋਟੇ ਬੱਚੇ, ਨਵ ਜੰਮੇ ਬੱਚੇ, ਜਿਨ੍ਹਾਂ ਦੀ ਏਜ ਇੱਕ ਸਾਲ ਦੇ ਵਿੱਚ ਵਿੱਚ ਹੁੰਦੀ ਹੈ। ਅੱਜ ਉਹਨਾਂ ਦੀ ਸਿਹਤ ਸੰਬੰਧੀ ਆਪਾਂ ਇੱਕ ਵਿਸ਼ੇਸ਼ ਜਾਣਕਾਰੀ ਸ਼ੇਅਰ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਜਿਹੜਾ ਬੱਚਾ ਮਾਂ ਦੇ ਪੇਟ 'ਚੋਂ ਪੈਦਾ ਹੁੰਦਾ ਹੈ, ਉਸ ਨੂੰ ਮਾਂ ਦਾ ਦੁੱਧ ਦੇਣਾ ਬਹੁਤ ਜ਼ਰੂਰੀ ਹੈ। ਦੁਨੀਆ ਦਾ ਸਭ ਤੋਂ ਉੱਤਮ ਭੋਜਨ, ਸਭ ਤੋਂ ਉੱਤਮ ਮੈਡੀਸਨ ਮਾਂ ਦਾ ਪਹਿਲਾ ਦੁੱਧ। ਨੰਬਰ ਦੋ, ਮਾਂ ਦੇ ਦੁੱਧ ਦੇ ਨਾਲ ਨਾਲ ਬੱਚੇ ਨੂੰ ਇੱਕ ਸਾਲ ਤੱਕ ਕਿਸੇ ਵੀ ਕਿਸਮ ਦਾ ਕੋਈ ਅਨਾਜ ਵਗੈਰਾ, ਤੇਲ ਵਗੈਰਾ ਅਤੇ ਖੰਡ ਵਗੈਰਾ ਨਹੀਂ ਦੇਣੀ ਚਾਹੀਦੀ, ਕਿਉਂਕਿ ਅਨਾਜ, ਓਇਲ ਅਤੇ ਚੀਨੀ, ਇਹ ਤਿੰਨ ਚੀਜ਼ਾਂ ਬੱਚੇ ਦੇ ਰੈਸਟਿੰਗ ਮੈਟਾਬੋਲਿਜ਼ਮ ਦੇ ਵਿੱਚ ਕੁਛ ਗੈਰ ਕੁਦਰਤੀ ਚੀਜ਼ਾਂ ਪੈਦਾ ਕਰ ਦਿੰਦੀਆਂ ਨੇ, ਜਿਸ ਦੇ ਨਾਲ ਬੱਚਾ ਆਪਣਾ ਕੁਦਰਤੀ ਵਿਕਾਸ ਘੱਟ ਕਰ ਦਿੰਦਾ। ਤਾਂ ਉਹਦੇ ਵਿੱਚ ਓਵਰਵੇਟ ਹੋਣਾ, ਅੰਡਰਵੇਟ ਹੋਣਾ ਅਤੇ ਅਨਫਿਟ ਹੋਣ ਦੀਆਂ ਜਿਹੜੀਆਂ ਸੰਭਾਵਨਾਵਾਂ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ। ਤਾਂ ਇੱਕ ਸਾਲ ਤੱਕ ਬੱਚੇ ਨੂੰ ਮਾਂ ਦਾ ਦੁੱਧ, ਫਲਾਂ ਦੇ ਰਸ ਵਗੈਰਾ, ਫਰੂਟ ਵਗੈਰਾ ਮਾਂ ਦੀ ਨਵ ਖੁਰਾਕ ਦੇ ਵਿੱਚ ਐਡ ਕਰਕੇ ਦਿੱਤੇ ਜਾਣੇ ਜ਼ਰੂਰੀ ਨੇ। ਤਾਂ ਧਿਆਨ ਰੱਖਣਾ ਕਿ ਇੱਕ ਸਾਲ ਤੱਕ ਬੱਚੇ ਨੂੰ ਕਿਸੇ ਵੀ ਕਿਸਮ ਦੀ ਕੋਈ ਮੈਡੀਸਨ, ਜਿਹਨੂੰ ਅਸੀਂ ਐਲੋਪੈਥੀ ਮੈਡੀਸਨ ਕਹਿੰਦੇ ਹਾਂ, ਉਹ ਨਹੀਂ ਦੇਣੀ ਚਾਹੀਦੀ। ਅਗਰ ਕਿਸੇ ਕਿਸਮ ਦੀ ਜੇ ਕੁਦਰਤੀ ਤੌਰ 'ਤੇ ਸਰੀਰ ਡਿਟੋਕਸੀਫਾਈ ਹੁੰਦਾ ਤਾਂ ਉਹਨੂੰ ਹੋਣ ਦਾ ਮੌਕਾ ਦੇਣਾ ਚਾਹੀਦਾ। ਮਾਂ ਦਾ ਦੁੱਧ ਅਤੇ ਮਾਂ ਦੀ ਛਾਤੀ ਦਾ ਨਿੱਘ ਹੀ ਬੱਚੇ ਦੀ ਇੱਕ ਕੁਦਰਤੀ ਖੁਰਾਕ ਹੁੰਦੀ ਹੈ। ਇਸ ਵਾਸਤੇ ਅੱਜ ਮੈਂ ਮਾਂ ਦੇ ਜਨਮ ਲੈਣ ਵਾਲੇ ਦਿਨ ਤੋਂ ਲੈ ਕੇ ਇੱਕ ਸਾਲ ਤੱਕ ਦੇ ਬੱਚੇ ਨੂੰ ਕਿਸੇ ਵੀ ਕਿਸਮ ਦੀ ਐਲੋਪੈਥੀ ਮੈਡੀਸਨ ਜਾਂ ਚੀਨੀ ਜਾਂ ਮੈਦਾ ਜਾਂ ਕੋਈ ਅਨਾਜ ਇਹ ਦੇਣ ਨਾਲ ਬੱਚੇ ਦਾ ਰੈਸਟਿੰਗ ਮੈਟਾਬੋਲਿਜ਼ਮ, ਯਾਨੀ ਮਿਹਦੇ ਦਾ ਸਿਸਟਮ ਹੈ ਜਿਹੜਾ, ਉਹ ਵਿਗੜ ਜਾਂਦਾ ਹੈ। ਇਸ ਕਰਕੇ ਬੱਚੇ ਨੂੰ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਗੈਰ ਕੁਦਰਤੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। Thank you, thank you.